ਹੈਰਾਨ ਕਰ ਦੇਣ ਵਾਲੀ ਖਬਰ ਤੁਹਾਡੇ ਸਾਹਮਣੇ ਅਸੀਂ ਲੈ ਕੇ ਆ ਰਹੇ ਹਾਂ ਕਿ ਇਹ ਨੌਜਵਾਨ ਕਾਗਜ਼ਾਂ ਦੇ ਵਿੱਚ ਬੇਸ਼ੱਕ ਮ੍ਰਿਤਕ ਹੈ, ਪਰ ਇਸ ਟਾਈਮ ਇਹ ਨੌਜਵਾਨ ਜਿਉਂਦਾ।
ਉਹਨਾਂ ਨੂੰ ਨਾ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਏ, ਜਿਹੜਾ ਮੇਰੇ ਪੁੱਤ ਨਾਲ ਜਿੰਦੇ ਜੀ ਮਾਰਤਾ।
ਜਿੱਥੇ ਮੈਂ ਕੋਟ ਕਰੋੜ ਕਲਾ ਦੇ ਵਿੱਚ ਰਹਿੰਦਾ ਸੀਗਾ, ਉੱਥੋਂ ਦੇ ਸਰਪੰਚ ਸਾਹਿਬ ਮੈਨੂੰ, ਮੇਰੇ ਫਾਦਰ ਸਾਹਿਬ ਨੂੰ ਚੰਗੀ ਤਰ੍ਹਾਂ ਜਾਣਦੇ ਸੀਗੇ। ਉੱਥੋਂ ਉਹਨਾਂ ਨੇ ਫੋਨ ਕੀਤਾ ਸੀ ਮੇਰੇ ਭਰਾ ਨੂੰ, ਉਹ ਕਹਿੰਦੇ ਵੀ ਵਿਸ਼ਾਲ ਦੀ ਡੈਥ ਹੋ ਗਈ ਹੈ। ਉਹ ਕਹਿੰਦੇ ਨਹੀਂ, ਆ ਘਰ ਤੁਹਾਡੇ ਸਾਹਮਣੇ ਪੈ ਰਿਹਾ। ਉਹ ਕਹਿੰਦੇ ਉਹ ਤਾਂ ਇੱਥੇ ਗੱਲ ਅਹ ਕੰਮ ਕਰਦਾ ਪਿਆ, ਤੁਹਾਨੂੰ ਗੱਲ ਕਰਾ ਦੇਣੇ। ਮੈਂ ਗੱਲ ਵੀ ਕੀਤੀ, ਉਹਨਾਂ ਨੇ ਫਿਰ ਕਿਹਾ ਠੀਕ ਹੈ। ਬਾਕੀ ਫਿਰ ਉਹ ਵੈਰੀਫਿਕੇਸ਼ਨ ਕਰਨ ਵਾਸਤੇ ਆਏ ਸੀ ਬੈਂਕ ਵੱਲੋਂ, ਪੰਜ ਪੰਜ ਜਣੇ ਆਏ ਸੀਗੇ ਪੰਜ ਬੈਂਕਾਂ ਤੋਂ। ਜੇ ਮੈਂ ਕਿਤੇ ਕੰਮ ਤੇ ਲੱਗਦਾ, ਉਹ ਆਧਾਰ ਕਾਰਡ ਮੰਗਦੇ ਨੇ ਤੇ ਆਧਾਰ ਕਾਰਡ ਉੱਥੇ ਮੇਰਾ ਬੰਦ ਆ ਰਿਹਾ, ਤੇ ਸਿਮ ਲੈਣਾ, ਸਿਮ ਤੇ ਵੀ ਸਾਰਾ ਕੁਝ ਹੀ ਬੰਦ ਆ ਰਿਹਾ। ਆਧਾਰ ਕਾਰਡ ਤਾਂ ਜਮਾਂ ਹੀ ਬੰਦ ਹੋ ਗਿਆ ਜੀ, ਤੇ ਵੋਟ ਵੀ ਨਹੀਂ ਮੈਂ ਕਿਤੇ ਪਾ ਸਕਦਾ।
ਫਿਰ ਕਹਿ ਦਿੰਦੇ ਜੀ ਇਹ ਨਾਲ ਰਲਿਆ ਆ। ਅਸੀਂ ਕਾਹਦੇ ਨਾਲ ਰਲੇ ਆ? ਅੱਜ ਜਦੋਂ ਦੇ ਆਏ ਆ, ਰੋਟੀ ਅਸੀਂ ਇੱਧਰੋਂ ਭਰਾ ਕਰੇ ਖਾ ਰਹੇ, ਸਾਡੇ ਤਾਂ ਰੋਟੀ ਨਹੀਂ ਪੱਕਦੀ। ਹੋਰ ਦੱਸੋ ਤਾਂ ਜੀ।
ਐਸਐਸਐਮ ਟੀਵੀ ਦੇਖ ਰਹੇ ਹੋ ਤੇ ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌੜ। ਦੋਸਤੋ, ਤੁਸੀਂ ਮੇਰੇ ਹੱਥ ਦੇ ਵਿੱਚ ਇੱਕ ਮੌਤ ਦਾ ਸਰਟੀਫਿਕੇਟ ਦੇਖ ਰਹੇ ਹੋ। ਇੱਕ ਲੜਕਾ ਜਿਹਦਾ ਨਾਮ ਵਿਸ਼ਾਲ ਆ, ਜਿਹਦੀ ਜੀਵਨ ਸਾਥੀ ਦਾ ਨਾਮ ਸੰਜਨਾ ਤੇ ਜਿਹਦੇ ਪਿਤਾ ਦਾ ਨਾਮ ਵਿਜੇ ਕੁਮਾਰ ਆ ਤੇ ਉਹਦੀ ਮਾਤਾ ਦਾ ਨਾਮ ਆ ਕਿਰਨ। ਇਹ ਉਹ ਨੌਜਵਾਨ ਆ ਜਿਹਦੇ ਨਾਮ ਤੇ ਇੱਕ ਡੈਥ ਸਰਟੀਫਿਕੇਟ ਜਾਰੀ ਹੋਇਆ ਤੇ ਜਿਹਦੇ ਹੇਠਾਂ ਐਸਐਮਓ ਦੇ ਸਾਈਨ ਨੇ। ਤਾਂ ਉਸ ਤੋਂ ਬਾਅਦ ਇੱਕ ਹੋਰ ਅ, ਤੁਹਾਨੂੰ ਉਸ ਅ, ਵਿਅਕਤੀ ਦੇ ਨਾਂ ਤੇ, ਉਸ ਬਾਈ ਦੇ ਨਾਮ ਤੇ ਜਿਹਦਾ ਨਾਮ ਵਿਸ਼ਾਲ ਆ, ਨਾਨਕਸਰ ਠਾਠ ਜਲ ਪ੍ਰਵਾਹ ਸਥਾਨ, ਬਾਬਾ ਕੁੰਦਨ ਸਿੰਘ ਧਰਮ ਧਾਮ, ਹਰੀ ਕੇ ਪੱਤਨ, ਜ਼ਿਲ੍ਹਾ ਤਰਨਤਾਰਨ, ਜਿੱਥੇ ਇਸ ਨੌਜਵਾਨ ਦੀਆਂ ਅਸਥੀਆਂ ਜਲ ਪ੍ਰਵਾਹ ਹੋਈਆਂ, ਉੱਥੋਂ ਦੀ ਇੱਕ ਰਸੀਦ ਵੀ ਆ ਕੈਮਰੇ ਦੇ ਸਾਹਮਣੇ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿ ਇਹ ਨੌਜਵਾਨ ਨੂੰ ਕਾਗਜ਼ਾਂ ਦੇ ਵਿੱਚ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਪਰ ਇਹ ਜੋ ਨੌਜਵਾਨ ਆ, ਇੱਕ ਹੈਰਾਨ ਕਰ ਦੇਣ ਵਾਲੀ ਖਬਰ ਤੁਹਾਡੇ ਸਾਹਮਣੇ ਅਸੀਂ ਲੈ ਕੇ ਆ ਰਹੇ ਹਾਂ ਕਿ ਇਹ ਨੌਜਵਾਨ ਕਾਗਜ਼ਾਂ ਦੇ ਵਿੱਚ ਬੇਸ਼ੱਕ ਮ੍ਰਿਤਕ ਹੈ, ਪਰ ਇਸ ਟਾਈਮ ਇਹ ਨੌਜਵਾਨ ਜਿਉਂਦਾ ਔਰ ਇਸ ਨੌਜਵਾਨ ਦਾ ਕੋਈ ਵਿਆਹ ਨਹੀਂ ਹੋਇਆ, ਇਹ ਨੌਜਵਾਨ ਕੁਵਾਰਾ, ਕਿਉਂਕਿ ਇਸ ਸਰਟੀਫਿਕੇਟ ਦੇ ਵਿੱਚ ਇਸ ਦੀ ਪਤਨੀ ਦਾ ਨਾਮ ਜਿਹੜਾ ਉਹ ਸੰਜਨਾ ਦੱਸਿਆ ਗਿਆ। ਤਾਂ ਉਸ ਨੌਜਵਾਨ ਦੇ ਨਾਲ ਗੱਲਬਾਤ ਕਰਾਂਗੇ, ਮੇਰੇ ਨਾਲ ਵਿਸ਼ਾਲ ਮੌਜੂਦ ਆ। ਬਾਈ ਵਿਸ਼ਾਲ, ਸਭ ਤੋਂ ਪਹਿਲਾਂ ਸਵਾਗਤ ਆ।
ਹਾਂਜੀ ਸਰ।
ਬਾਈ, ਕਿਸ ਤਰ੍ਹਾਂ ਇਹ ਘਟਨਾ ਕਿਸ ਤਰ੍ਹਾਂ ਹੁੰਦੀ ਆ ਜੋ ਤੁਹਾਡੇ ਨਾਮ ਤੇ ਮੌਤ ਦਾ ਸਰਟੀਫਿਕੇਟ ਬਣ ਗਿਆ, ਤੁਹਾਡੀਆਂ ਅਸਥੀਆਂ ਤਰਨ ਤਾਰਨ ਦੇ ਵਿੱਚ ਜਲ ਪ੍ਰਵਾਹ ਹੋਈਆਂ ਨੇ? ਕੀ ਕ- ਕੀ ਮਾਮਲਾ ਕੀ ਆ, ਸਾਰੀ ਘਟਨਾ ਕਿਵੇਂ ਬਣੀ ਹੈ?
ਹਾਂਜੀ, ਮੈਂ ਜਿੱਥੇ ਆ ਨਵੇਂ ਪੁਰਵੇ ਦੇ ਵਿੱਚ ਇੱਥੇ ਰੈਂਟ ਤੇ ਰਹਿੰਦਾ ਸੀਗਾ, ਉਹਦੇ ਨਾਲ ਇੱਕ ਸੀਤਾ ਜਨਾਨੀ ਰਹਿੰਦੀ ਸੀਗੀ। ਉਹ ਮੰਮੀ ਨੂੰ ਕਹਿ ਰਹੀ ਤੇਰਾ ਸੱਤਰ ਹਜ਼ਾਰ ਰੁਪਈਆ ਦਾ ਲੋਨ ਆ, ਕਰਵਾ ਦਿੰਨੇ ਆ, ਉਹ ਤੈਨੂੰ ਮੋੜਨਾ ਨਹੀਂ ਪਏਗਾ। ਮੰਮੀ ਕਹਿੰਦੀ ਠੀਕ ਹੈ, ਚਲੋ ਦੇ ਦਿੰਨੇ। ਮੰਮੀ ਨੇ ਸਾਰੇ ਡਾਕੂਮੈਂਟ ਦੇ ਦਿੱਤੇ ਮੇਰੇ। ਡਾਕੂਮੈਂਟ ਦੇਣ ਤੋਂ ਬਾਅਦ ਮੰਮ- ਮੈਨੂੰ ਕਹਿੰਦੀ ਬਈ ਤੂੰ ਉੱਥੇ ਫਿਰੋਜ਼ਪੁਰ ਸਿਟੀ ਆਇਆ ਦਿੱਲੀ ਗੇਟ ਕੋਲੇ, ਦਸ ਹਜ਼ਾਰ ਰੁਪਈਆ ਲੈ ਕੇ ਆ ਜਾ ਤੇ ਪ੍ਰੂਫ ਲਿਆ। ਮੈਂ ਉੱਥੇ ਗਿਆ ਚਲਾ, ਉੱਥੇ ਪੈਸੇ ਫੜ ਕੇ ਮੈਨੂੰ ਗੱਡੀ 'ਚ ਬਹਾ ਕੇ ਕਹਿੰਦੇ ਆਇਆ ਆਈਡੀਬੀ ਬੈਂਕ 'ਚ ਚੱਲੀਏ, ਉੱਥੇ ਤੇਰਾ ਖਾਤਾ ਖੁਲਾਉਣਾ। ਮੈਂ ਕਿਹਾ ਚਲੋ ਠੀਕ ਹੈ। ਮੈਂ ਉੱਥੇ ਗਿਆ ਚਲਾ, ਉੱਥੇ ਮੇਰੇ ਫਿੰਗਰਪ੍ਰਿੰਟ ਫਿੰਗਰਪ੍ਰਿੰਟ ਆਈ ਸਕੈਨ ਕਰਵਾ ਕੇ, ਇੱਕ ਮੁੰਡਾ ਹੋਰ ਸੀਗਾ ਨਾਲ, ਅਨਮੋਲ ਜੀ ਦਾ ਨਾਂ, ਉਹਨੂੰ ਪਹਿਲਾਂ ਮੇਰੇ ਫਿੰਗਰਪ੍ਰਿੰਟ ਸਕੈਨ ਕਰਵਾ ਕੇ ਤੇ ਮੈਨੂੰ ਕਹਿੰਦੇ ਕਿ ਤੂੰ ਗੱਡੀ 'ਚ ਬਹਿ ਜਾ, ਤੇ ਗੱਡੀ ਤੋਂ ਬਹਿਣ ਤੋਂ ਬਾਅਦ ਉਹ ਅੰਦਰ ਗਿਆ ਚਲਾ, ਉਹਨਾਂ ਨੇ ਬਾਇਓਮੈਟ੍ਰਿਕ ਨਾਲ ਛੇੜ ਕਾ ਛੇੜਛਾੜ ਕਰਕੇ ਮੇਰੀ ਬਾਇਓਮੈਟ੍ਰਿਕ ਚੇਂਜ ਕਰਤੀ ਸੀਗੀ।
ਜੀ।
ਹਾਂਜੀ।
ਅੱਛਾ ਬਾਈ, ਇਸ ਦੇ ਵਿੱਚ ਕਿੰਨੇ ਅ, ਵਿਅਕਤੀ ਆ ਜਿਹੜੇ ਮੌਜੂਦ ਆ, ਲੋਕ ਕਿੰਨੇ ਮੌਜੂਦ ਆ ਜਿ- ਜਿਹੜੀ ਤੁਹਾਡੇ ਨਾਲ ਇਹ ਘਟਨਾ ਹੋਈ?
ਇੱਕ ਸੁਖਦੇਵ ਹੈ ਜੀ, ਇੱਕ ਸੀਤਾ ਤੇ ਅਨਮੋਲ ਹੈ।
ਹਾਂ। ਅੱਛਾ, ਅਨਮੋਲ। ਅੱਛਾ ਬਾਈ, ਤੁਹਾਨੂੰ ਕਦੋਂ ਪਤਾ ਲੱਗਦਾ ਵੀ ਤੁਹਾਡੀ ਤੁਹਾਡਾ ਮੌਤ ਦਾ ਸਰਟੀਫਿਕੇਟ ਬਣ ਗਿਆ? ਹਾਲਾਂਕਿ ਇਹ ਵੀ ਗੱਲ ਆ ਕਿ ਤੁਹਾਡਾ ਵਿਆਹ ਵੀ ਹੋ ਗਿਆ। ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਵਿਆਹੇ ਆ ਕਿ ਨਹੀਂ?
ਨਹੀਂ, ਮੈਂ ਵਿਆਹਿਆ ਨਹੀਂ ਹੈ।
ਤੁਹਾਨੂੰ ਫਿਰ ਇਹ ਕਦੋਂ ਪਤਾ ਲੱਗਦਾ ਵੀ ਤੁਹਾਡੇ ਨਾਂ ਤੇ ਮੌਤ ਦਾ ਸਰਟੀਫਿਕੇਟ ਜਾਰੀ ਹੋ ਗਿਆ?
ਮੇਰੀ ਏਜ ਵੀ ਏਜ ਵੀ ਉੱਨੀ ਸਾਲ ਹੈ, ਇਹਦੇ ਵਿੱਚ ਤੇਈ ਸਾਲ ਕੀਤੀ ਹੋਈ ਹੈ ਜੀ।
ਜੀ।
ਹਾਂਜੀ, ਤੇ ਜਿੱਥੇ ਮੈਂ ਕੋਟ ਕਰੋੜ ਕਲਾ ਦੇ ਵਿੱਚ ਰਹਿੰਦਾ ਸੀਗਾ, ਉੱਥੋਂ ਦੇ ਸਰਪੰਚ ਸਾਹਿਬ ਮੈਨੂੰ, ਮੇਰੇ ਫਾਦਰ ਸਾਹਿਬ ਨੂੰ ਚੰਗੀ ਤਰ੍ਹਾਂ ਜਾਣਦੇ ਸੀਗੇ। ਉੱਥੋਂ ਉਹਨਾਂ ਨੇ ਫੋਨ ਕੀਤਾ ਸੀ ਮੇਰੇ ਭਰਾ ਨੂੰ, ਉਹ ਕਹਿੰਦੇ ਵੀ ਵਿਸ਼ਾਲ ਦੀ ਡੈਥ ਹੋ ਗਈ ਹੈ। ਉਹ ਕਹਿੰਦੇ ਨਹੀਂ, ਆ ਘਰ ਤੁਹਾਡੇ ਸਾਹਮਣੇ ਪੈ ਰਿਹਾ। ਉਹ ਕਹਿੰਦੇ ਉਹ ਤਾਂ ਇੱਥੇ ਗੱਲ ਅਹ ਕੰਮ ਕਰਦਾ ਪਿਆ, ਤੁਹਾਨੂੰ ਗੱਲ ਕਰਾ ਦੇਣੇ। ਮੈਂ ਗੱਲ ਵੀ ਕੀਤੀ।
ਜੀ।
ਉਹਨਾਂ ਨੇ ਫਿਰ ਕਿਹਾ ਠੀਕ ਹੈ। ਬਾਕੀ ਫਿਰ ਉਹ ਵੈਰੀਫਿਕੇਸ਼ਨ ਕਰਨ ਵਾਸਤੇ ਆਏ ਸੀ ਬੈਂਕ ਵੱਲੋਂ, ਪੰਜ ਪੰਜ ਜਣੇ ਆਏ ਸੀਗੇ ਪੰਜ ਬੈਂਕਾਂ ਤੋਂ।
ਅੱਛਾ, ਪੰਜ ਬੈਂਕਾਂ ਤੋਂ ਲੋਨ ਲਿਆ ਕੇ ਤੁਹਾਡੇ ਨਾਂ ਤੇ ਜੀਵਨ ਬੀਮਾ ਕਰਾ ਲਿਆ ਉਹਨਾਂ ਨੇ?
ਉਹਨਾਂ ਨੇ ਮੈਨੂੰ ਲੋਨ ਦਾ ਕਿਹਾ ਸੀਗਾ ਤੇ ਪਰ ਜੀਵਨ ਬੀਮਾ ਕਰ ਲਿਆ ਉਹਨਾਂ ਨੇ।
ਅੱਛਾ, ਪੰਜ ਬੈਂਕਾਂ ਤੋਂ ਜੀਵਨ ਬੀਮਾ ਕਰ ਲਿਆ। ਉਹ ਤੁਹਾਡੇ ਉੱਥੇ ਕੋਡ ਕਰੋੜ ਵੈਰੀਫਿਕੇਸ਼ਨ ਕਰਨ ਵਾਸਤੇ ਗਏ ਸੀ?
ਹਾਂਜੀ, ਉੱਥੇ ਵੈਰੀਫਿਕੇਸ਼ਨ ਕਰਨ ਵਾਸਤੇ ਗਏ ਸੀਗੇ ਬਈ ਵਿਸ਼ਾਲ ਦੀ ਡੈਥ ਹੋ ਗਈ ਹੈ, ਤੁਸੀਂ ਸਾਈਨ ਕਰ ਦਿਓ।
ਹੂੰ।
ਹਾਂਜੀ।
ਫਿਰ ਜਦੋਂ ਤੁਹਾਨੂੰ ਇੱਥੇ ਪਤਾ ਲੱਗਦਾ ਬਾਈ, ਫਿਰ ਕੋਈ ਅ, ਕੋਈ ਗੱਲਬਾਤ ਹੁੰਦੀ ਹੈ ਪ੍ਰਸ਼ਾਸਨ ਦੇ ਨਾਲ, ਕੋਈ ਪੁਲਿਸ ਅਧਿਕਾਰੀਆਂ ਕੋਲੇ ਤੁਸੀਂ ਐਫ ਆਈ ਆਰ ਵਗੈਰਾ ਕਰਵਾਈ ਆ?
ਹਾਂਜੀ, ਐਸਐਸਪੀ ਆਫਿਸ ਗਏ ਸੀਗੇ, ਵੀਰੇ ਨਾਲ ਗਿਆ ਸੀਗਾ। ਸੀਤਾ, ਅਨਮੋਲ ਨੂੰ ਤੇ ਸੁਖਦੇਵ ਨੂੰ ਅਰੈਸਟ ਕੀਤਾ ਸੀਗਾ।
ਹੂੰ।
ਸ- ਸੁਖਦੇਵ ਨੂੰ ਤਾਂ ਅਰੈਸਟ ਕੀਤਾ ਕੀਤਾ ਹੋਇਆ ਜੀ, ਉਹਨੂੰ ਤਾਂ ਮੈਂ ਜਾਣਦਾ ਤੱਕ ਨਹੀਂ ਸੀਗਾ। ਉਹ ਇੱਥੋਂ ਤੀਹ ਕਿਲੋਮੀਟਰ ਵਾਟ ਤੇ ਰਹਿੰਦਾ, ਉਹਨੂੰ ਤਾਂ ਮੈਂ ਜਾਣਦਾ ਨਹੀਂ ਸੀਤਾ ਨੂੰ ਤੇ ਅਨਮੋਲ ਨੂੰ ਜਾਣਦਾ ਸੀ, ਉਹ ਇੱਥੇ ਰਹਿੰਦੇ ਨੇ ਆਪਣੇ ਆ ਗਲੀ ਦੇ ਵਿੱਚ।
ਜੀ।
ਉਹਨਾਂ ਨੂੰ ਛੱਡ ਦਿੱਤਾ ਜੀ।
ਕੀ ਕਾਰਨ ਮੰਨਦੇ ਹੋ, ਉਹਨਾਂ ਨੂੰ ਕਿਉਂ ਛੱਡਿਆ ਬਾਈ?
ਉਹ ਕਹਿ ਦਿੰਦੇ ਬਈ ਅਸੀਂ ਜਦੋਂ ਜਾ ਕੇ ਕਹਿੰਦੇ ਆ ਬਈ ਉਹਨਾਂ ਨੂੰ ਅਰੈਸਟ ਕਰੋ, ਉਹ ਕਹਿੰਦੇ ਲਿਆਓ ਪ੍ਰੂਫ ਦਿਓ, ਇਹ ਬਈ ਸੁਖਦੇਵ ਨਾਲ ਇਹ ਰਹਿੰਦੀ ਸੀ ਤਾਂ।
ਅੱਛਾ।
ਉਹ ਐਵੇਂ ਕਹਿ ਦਿੰਦੇ ਅੱਗੋਂ।
ਇੱਕ ਇੱਕ ਬਾਈ, ਤੁਹਾਡੀ ਪਤਨੀ ਦਾ ਨਾਮ ਵੀ ਇੱਥੇ ਆ ਰਿਹਾ ਸੰਜਨਾ, ਤੁਹਾਡੀ ਜੀਵਨ ਸਾਥੀ ਇਸ ਮੌਤ ਦੇ ਸਰਟੀਫਿਕੇਟ ਤੇ। ਹਾਂਜੀ। ਸੰਜਨਾ ਨੂੰ ਜਾਣਦੇ ਹੋ, ਕੌਣ ਆ ਸੰਜਨਾ?
ਨਹੀਂ, ਮੈਂ ਸੰਜਨਾ ਨੂੰ ਜਾਣਦਾ ਹੀ ਨਹੀਂ, ਮੈਂ ਵੇਖੀ ਨਹੀਂ ਅੱਜ ਤੱਕ ਹੀ ਇਹ।
ਜੀ।
ਹਾਂਜੀ।
ਫਿਰ ਇਹਦਾ ਨਾਂ, ਇਹ ਨਾਮ ਕਿਵੇਂ ਐਡ ਹੁੰਦਾ ਕਿ ਕੋਈ ਇਹ ਜਿਹੜੇ ਬੰਦਿਆਂ ਤੇ ਤੁਸੀਂ ਇਲਜ਼ਾਮ ਲਾ ਰਹੇ ਹੋ, ਸੁਖਦੇਵ, ਅਨਮੋਲ ਜਾਂ ਹੋਰ ਜੋ ਵੀ ਆ, ਉਹਨਾਂ ਦੇ ਨਾਲ ਕੋਈ ਸੰਪਰਕ ਹੈਗਾ ਇਹਨਾਂ ਦਾ?
ਇਹਦਾ ਨਾ ਸ- ਉਹ ਸੁਖਦੇਵ ਨਾਲ ਇਹਦੀ ਭਾਂਜੀ ਹੈ ਜੀ ਇਹ।
ਅੱਛਾ।
ਹਾਂ, ਭਾਂਜੀ, ਪਤਾ ਨਹੀਂ ਭਤੀਜੀ ਹੈ ਜੀ, ਇਹਨਾਂ ਨਹੀਂ ਮੈਨੂੰ ਪਤਾ ਹੀ ਕੌਣ ਹੈ। ਹਾਂਜੀ।
ਤਾਂ ਵਿਸ਼ਾਲ ਦੀ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਵੀ ਮੇਰੇ ਵੱਲੋਂ ਸਾਰਿਆਂ ਨੂੰ ਜੀ।
ਆਂਟੀ, ਤੁਹਾਨੂੰ ਕਿਵੇਂ ਪਤਾ ਲੱਗਦਾ ਤੁਹਾਡਾ ਲੜਕਾ ਇਸ ਟਾਈਮ ਮੌਜੂਦ ਆ, ਸਹੀ ਸਲਾਮਤ ਆ, ਚੰਗਾ ਭਲਾ ਜਿਉਂਦਾ ਜਾਗਦਾ, ਪਰ ਉਹਦੇ ਨਾਮ ਤੇ ਇੱਕ ਜਾਲੀ ਜਾ- ਜਾਲੀ ਮੌਤ ਦਾ ਸਰਟੀਫਿਕੇਟ ਬਣਿਆ ਹੋਇਆ, ਤੁਹਾਨੂੰ ਇਸ ਗੱਲ ਦਾ ਕਿਵੇਂ ਪਤਾ ਲੱਗਦਾ?
ਹਾਂਜੀ, ਇਹ ਸਾਡੇ ਸਰਪੰਚ, ਮੇਰੀ ਸਿਸਟਰ ਰਹਿੰਦੀ ਸੀ ਜੀ ਉੱਥੇ ਉਸ ਪਿੰਡ 'ਚ ਜੀ। ਅਸੀਂ ਉੱਥੇ ਰਹਿ ਕੇ ਆਏ ਸੀ ਜੀ ਰੈਂਟ ਤੇ। ਇਹਦੇ ਪਾਪਾ ਜੀ ਕਰਦੇ ਸੀ, ਪੈਂਟਰ ਸੀ, ਕੰਮ ਦਾ, ਰੰਗ ਦਾ ਕੰਮ ਕਰਦੇ ਸੀ ਤੇ ਅਸੀਂ ਉੱਥੇ ਰਹਿਣ ਲੱਗ ਗਏ। ਸਾਡੇ ਡਾਕੂਮੈਂਟਸ ਵੀ ਉੱਥੋਂ ਦੇ ਬਣ ਗਏ ਸੀ ਜੀ। ਤੇ ਫਿਰ ਉਸ ਤੋਂ ਬਾਅਦ ਉਹ ਸਰਪੰਚ ਨੇ, ਪਿੰਡ ਵਾਲੇ ਨੇ ਫੋਨ ਲਾਇਆ ਜੀ ਵੀ ਮੇਰੀ ਭੈਣ ਨੂੰ ਵੀ ਆ ਤੁਹਾਡੇ ਰਿਸ਼ਤੇਦਾਰਾਂ ਦੀ ਮੁੰਡੇ ਦੀ ਡੈਥ ਹੋ ਗਈ। ਉਹ ਕਹਿੰਦੀ ਨਹੀਂ ਜੀ। ਵੀ ਫਿਰ ਉਹਨਾਂ ਨੇ ਫੋਨ ਲਾਇਆ ਮੇਰੇ ਮੇਰੀ ਭੈਣ ਦੇ ਮੁੰਡੇ ਨੇ ਵੀ ਮੈਂ ਵਿਸ਼ਾਲ ਕਿਵੇਂ ਆ? ਉਹ ਕਹਿੰਦਾ ਮੈਂ ਤਾਂ ਸਹੀ ਆ ਬਈ, ਮੈਂ ਤਾਂ ਇੱਥੇ ਕੰਮ ਕਰ ਰਿਹਾ, ਮਾਮੇ ਦਾ ਘਰ ਹੈ ਇਹਦਾ ਜੀ, ਠੀਕ ਹੈ, ਇੱਥੇ ਕੰਮ ਚੱਲਦਾ ਪਿਆ। ਫਿਰ ਉਹਨਾਂ ਨੇ ਫੋਨ ਲਾ ਕੇ ਸਾਰੀ ਸਰਪੰਚ ਨੂੰ ਵੀ ਇਹਦੀ ਗੱਲਬਾਤ ਕਰਵਾਈ ਤੇ ਉੱਥੇ ਮਤਲਬ ਜਿਹੜੀ ਇਹਨਾਂ ਨੇ ਪਾਲਿਸੀਆਂ ਵਗੈਰਾ ਕਰਾਈਆਂ ਜੀ। ਫਿਰ ਉਹ ਪੋ- ਉੱਥੋਂ ਝੂਠੀ ਇਹਨਾਂ ਨੇ ਮਤਲਬ ਮੋਹਰਾਂ ਲਵਾਈਆਂ ਸੁਖਦੇਵ ਨੇ ਜੀ, ਝੂਠੇ ਸਿਗਨੇਚਰ ਕੀਤੇ ਸਰਪੰਚ ਦੇ ਤੇ ਉਹ ਕਰਾ ਕਰੂ ਕੇ ਇਹਨੇ ਚ ਫਿਰ ਸਰਪੰਚ ਨੇ ਕਿਹਾ ਵੀ ਮੈਨੂੰ ਵੀ ਡਰ ਹੈ ਸਰਪੰਚੀ ਦਾ, ਵੀ ਮੈਂ ਇਹਨਾਂ ਨੂੰ ਇਤਲਾਹ ਕਰਾਂ ਸਾਰਿਆਂ ਨੂੰ ਵੀ ਆਹ ਤੁਹਾਡੇ ਨਾਲ ਫਰੋਡ ਹੋ ਰਿਹਾ ਜੋ ਵੀ ਆ, ਵੀ ਮੇਰੇ ਕੋਲ ਸਾਰਾ ਸਟਾਫ ਆਇਆ ਬੀਮਾ ਪਾਲਿਸੀ ਦਾ। ਤੇ ਜੀ ਇਹਨਾਂ ਨੇ ਮੇਰੇ ਤੋਂ ਝੂਠ ਬੋਲ ਕੇ ਡਾਕੂਮੈਂਟਸ ਲਿੱਤੇ ਸੀ ਸਾਰੇ ਜੀ।
ਕੀ ਕਹਿ ਕੇ ਲਿਆ ਸੀ ਤੁਹਾਡੇ ਤੋਂ ਡਾਕੂਮੈਂਟ?
ਇਹ ਕਹਿੰਦੇ ਸੀ ਮੋਦੀ ਸਰਕਾਰ ਵੱਲੋਂ ਜੀ ਸਕੀਮ ਆਈ ਹੈ ਤੇ ਤੁਹਾਨੂੰ ਲੋਨ ਦਵਾਨੇ ਆ, ਇਹ ਮੋੜਨਾ ਨਹੀਂ ਪੈਣਾ। ਹਰ ਗਰੀਬ ਬੰਦੇ ਨੂੰ ਦੇਖੋ ਜੀ ਹੁੰਦਾ ਵੀ ਚਲੋ ਸਾਡੀ ਕੋਈ ਜਗ੍ਹਾ ਬਣ ਜੇਗੀ। ਅਸੀਂ ਜੀ ਕਿਰਾਏ ਤੇ ਰਹਿੰਦੇ ਸੀ ਜੀ। ਇੱਥੇ ਵੀ ਇਹਨਾਂ ਨੇ ਮੈਨੂੰ ਐਂ ਕਹਿ ਕੇ ਕੀਤਾ ਸੀ। ਮੈਂ ਮੁੰਡੇ ਤੋਂ ਸਲਾਹ ਲਿੱਤੀ, ਮੈਂ ਕਹਿੰਦਾ ਮੰਮੀ ਚੱਲ ਨਹੀਂ ਮੋੜਨਾ ਪੈਣਾ ਤੇ ਤੂੰ ਦੇ ਦੇ ਡਾਕੂਮੈਂਟਸ ਆ ਮੇਰੇ ਤੇ ਆਪਾਂ ਲੋਨ ਲੈ ਕੇ ਕੋਈ ਜਗ੍ਹਾ ਬਣਾ ਲੈਣੀ। ਤੇ ਮੈਂ ਤਾਂ ਇਸ ਚੱਕਰ 'ਚ ਦਿੱਤਾ ਸੀ ਜੀ, ਅੱਗੇ ਜੀ ਮੈਨੂੰ ਨਹੀਂ ਪਤਾ। ਮੇਰੀ ਤਾਂ ਇਹੀ ਬੇਨਤੀ ਹੈ ਸਰਕਾਰ ਵੱਲੋਂ ਵੀ ਇਹਨਾਂ ਨੂੰ ਨਾ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਏ, ਜਿਹੜਾ ਮੇਰੇ ਪੁੱਤ ਨਾਲ ਜਿੰਦੇ ਜੀ ਮਾਰਤਾ। ਮੈਨੂੰ ਕੁਛ ਨਹੀਂ ਚਾਹੀਦਾ। ਮੈਂ ਇਹ ਕਹਿੰਦੀ ਆ ਜਿਹੜੀ ਅੱਜ ਕੁੜੀ ਛੱਡੀ ਹੋਈ ਹੈ, ਮੁੰਡਾ ਛੱਡਿਆ ਹੋਇਆ, ਮੇਰਾ ਪੋਤਾ ਜੀ ਕੁਵਾਰਾ ਹੈ ਜੀ, ਠੀਕ ਹੈ, ਉਹਨੇ ਇਸੇ ਤੰਗੀਆਂ ਮਾਰੇ ਪੜ੍ਹਾਈ ਕੰਪਲੀਟ ਨਹੀਂ ਕੀਤੀ ਤੇ ਘਰ ਦੇ ਹਾਲਾਤ ਵੇਖ ਕੇ ਜੀ ਦਿਹਾੜੀ ਦੱਪਾ ਕਰਦਾ ਰਿਹਾ, ਠੀਕ ਹੈ ਜੀ। ਹਾਂ, ਜਿਹੜਾ ਮੁੰਡਾ ਚਾਰ ਸੌ ਦਿਹਾੜੀ ਲੈ ਰਿਹਾ ਦੇਖੋ ਜੀ, ਤੇ ਉਹ ਕਿੱਥੋਂ ਐਡਾ ਵੱਡਾ ਫਰੋਡ ਕਰੇਗਾ? ਹਾਂ, ਫਿਰ ਕਹਿ ਦਿੰਦੇ ਜੀ ਇਹ ਨਾਲ ਰਲਿਆ ਆ। ਅਸੀਂ ਕਾਹਦੇ ਨਾਲ ਰਲੇ ਆ? ਅੱਜ ਜਦੋਂ ਦੇ ਆਏ ਆ, ਰੋਟੀ ਅਸੀਂ ਇੱਧਰੋਂ ਭਰਾ ਕਰੇ ਖਾ ਰਹੇ, ਸਾਡੇ ਤਾਂ ਰੋਟੀ ਨਹੀਂ ਪੱਕਦੀ। ਹੋਰ ਦੱਸੋ ਤਾਂ ਜੀ, ਫਿਰ ਅਸੀਂ ਕਿੱਥੋਂ, ਜੇ ਅਸੀਂ ਫਰੋਡ ਕੀਤਾ ਉਹਨਾਂ ਨਾਲ ਰਲੇ ਹੁੰਦੇ ਤੇ ਅਸੀਂ ਘਰ ਬੂਹਾ ਨਾ ਖਰੀਦਦੇ? ਹਾਂ, ਸਾਨੂੰ ਕੋਈ ਪਾਸੇ ਇਨਸਾਫ ਤਾਂ ਮਿਲਦਾ ਨਹੀਂ ਪਿਆ, ਅਸੀਂ ਕੀ ਕਰੀਏ ਦੱਸੋ ਜੀ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਢੰਗ ਦੀ?
ਜੀ ਕੀਤੀ ਹੈ, ਸੁਖਦੇਵ ਨੂੰ ਕੀ ਕੀਤਾ ਸੀ, ਸੀਤਾ ਨੂੰ ਵੀ ਅੰਦਰ ਕੀਤਾ ਸੀ, ਅਨਮੋਲ ਨੂੰ ਵੀ। ਫਿਰ ਉਹਨਾਂ ਨੇ ਉਹਨਾਂ ਨੂੰ ਛੱਡ ਦਿੱਤਾ ਜੀ, ਦੋ ਜਣਿਆਂ ਨੂੰ ਜੀ। ਹੁਣ ਸਾਨੂੰ ਤਾਂ ਕੋਈ ਇਨਸਾਫ ਮਿਲ ਨਹੀਂ ਰਿਹਾ ਤੇ ਇਹ ਜੋ ਅੱਜ ਸਾਡੇ ਨਾਲ ਫਰੋਡ ਹੋਇਆ, ਕਿਸੇ ਹੋਰ ਬੰਦੇ ਨਾਲ ਵੀ ਹੋ ਸਕਦਾ। ਅੱਜ ਮੇਰਾ ਜਿੰਦਾ ਜੀ ਪੁੱਤ ਮਾਰਤਾ, ਕਿਸੇ ਹੋਰ ਮਾਂ ਦਾ ਵੀ ਮਾਰ ਸਕਦੇ ਆ ਜੀ।
ਜੀ।
ਹੈਂ, ਦੱਸੋ ਤੁਸੀਂ, ਕੋਈ ਇਨਸਾਫ ਨਹੀਂ। ਸਭ ਨਿਊਜ਼ ਲੈ ਲੈ ਕੇ ਜਾਈ ਜਾਂਦੇ, ਕੋਈ ਸਿਰਾ ਬੰਨਾ ਨਹੀਂ ਗੱਲ ਲੱਗ ਰਹੀ ਜੀ ਸਾਡੀ, ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਹੁਣ ਦੱਸੋ ਅਸੀਂ ਗਰੀਬ ਬੰਦੇ ਕਿਹਨੂੰ ਕਿਹਦਾ ਆਸਰਾ ਲਈਏ ਜੀ? ਹਾਂ।
ਬਾਈ ਵਿਸ਼ਾਲ, ਤੁਹਾਨੂੰ ਹੁਣ ਸਮੱਸਿਆ ਕੀ ਆ ਰਹੀ ਆ? ਕਿਉਂਕਿ ਇੱਕ ਕਾਗਜ਼ਾਂ ਦੇ ਵਿੱਚ ਰਿਕਾਰਡ ਤੁਹਾਡਾ ਬਣ ਗਿਆ ਕਿ ਤੁਸੀਂ ਇਸ ਦੁਨੀਆ ਤੋਂ, ਇਸ ਫਾਨੀ ਸੰਸਾਰ ਨੂੰ ਛੱਡ ਚੁੱਕੇ ਹੋ। ਕੀ ਸਮੱਸਿਆ ਕੀ ਆ ਰਹੀ ਹੈ ਤੁਹਾਨੂੰ?
ਸਮੱਸਿਆ ਜੇ ਮੈਂ ਕਿਤੇ ਕੰਮ ਤੇ ਲੱਗਦਾ, ਉਹ ਆਧਾਰ ਕਾਰਡ ਮੰਗਦੇ ਨੇ ਤੇ ਆਧਾਰ ਕਾਰਡ ਉੱਥੇ ਮੇਰਾ ਬੰਦ ਆ ਰਿਹਾ, ਤੇ ਸਿਮ ਲੈਣਾ, ਸਿਮ ਤੇ ਵੀ ਸਾਰਾ ਕੁਝ ਹੀ ਬੰਦ ਆ ਰਿਹਾ। ਆਧਾਰ ਕਾਰਡ ਤਾਂ ਜਮਾਂ ਹੀ ਬੰਦ ਹੋ ਗਿਆ ਜੀ, ਤੇ ਵੋਟ ਵੀ ਨਹੀਂ ਮੈਂ ਕਿਤੇ ਪਾ ਸਕਦਾ, ਸਾਰਾ ਕੁਝ ਹੀ ਬੰਦ ਹੋ ਗਿਆ ਡੈਥ ਸਰਟੀਫਿਕੇਟ ਨਾਲ ਹੀ।
ਜੀ।
ਹਾਂਜੀ।
ਬਾਈ, ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ, ਜਿਨ੍ਹਾਂ ਨੂੰ ਛੱਡਿਆ ਆ, ਉਹਨਾਂ ਨੂੰ ਫੜਿਆ ਜਾਵੇ। ਜੇ ਉਹਨਾਂ ਨੂੰ ਜਾ ਕੇ ਕਹਿੰਦੇ ਆ ਬਈ ਇਹਨਾਂ ਨੂੰ ਫੜੋ, ਕਹਿੰਦੇ ਲਿਆਓ ਕੋਈ ਪ੍ਰੂਫ ਦਿਓ, ਬਈ ਇਹਨਾਂ ਨੂੰ ਫੜਨ ਤੇ ਪ੍ਰੂਫ ਦਿਓ, ਤੇ ਪ੍ਰੂਫ ਹੁਣ ਸਾਰੀ ਗੱਲ ਹੀ ਸ਼ੁਰੂ ਇਹਨਾਂ ਤੋਂ ਹੋਈ ਹੈ ਤੇ ਇਹ ਉਹ ਅੱਗੇ ਕਹੀ ਜਾਂਦੇ ਲਿਆਓ ਪ੍ਰੂਫ ਦਿਓ ਸਾਨੂੰ।
ਡਾਕੂਮੈਂਟਸ ਹੀ ਇਹਨਾਂ ਕੋਲ ਹੀ ਹੈ ਜੀ ਸਾਰੇ, ਠੀਕ ਹੈ? ਇਹਨਾਂ ਨੇ ਮੇਥੋਂ ਲਿੱਤੇ ਆ ਤੇ ਇਹਨਾਂ ਨੂੰ ਹੀ ਆਪਾਂ ਫੜਾਂਗੇ ਤੇ ਇਹਨੂੰ ਸਰਕਾਰ ਛੱਡੀ ਜਾਂਦੀ ਤੇ ਫਿਰ ਫਾਇਦਾ ਕੀ ਹੈ ਜੀ? ਦੇਖੋ ਜੀ, ਤੁਸੀਂ ਆਪ ਇਨਸਾਫ ਕਰ ਸਕਦੇ ਹੋ। ਮੇਰੀ ਪੰਜਾਬ ਸਰਕਾਰ ਤੋਂ ਇਹੀ ਬੇਨਤੀ ਹੈ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਏ।
ਸੋ ਦੋਸਤੋ, ਇਹ ਸੀ ਉਸ ਪਰਿਵਾਰ ਦੇ ਨਾਲ ਗੱਲਬਾਤ, ਉਸ ਮਾਂ ਦਾ ਦਰਦ ਜਿਹਦੇ ਇੱਕ ਉੱਨੀ ਸਾਲਾ ਪੁੱਤਰ ਨੂੰ, ਜੋ ਕਿ ਇਸ ਟਾਈਮ ਜਿਉਂਦਾ ਜਾਗਦਾ, ਪਰ ਕਾਗਜ਼ਾਂ ਦੇ ਵਿੱਚ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਤਾਂ ਅਸੀਂ ਇੱਥੋਂ ਦੇ ਜੋ ਪੁਲਿਸ ਅਧਿਕਾਰੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੋ ਦੂਸਰੀ ਧਿਰ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਫਰਾਡ ਇਸ ਪਰਿਵਾਰ ਦੇ ਨਾਲ ਕੀਤਾ, ਜੋ ਪਰਿਵਾਰ ਦਾ ਇਲਜ਼ਾਮ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅਜਿਹੀਆਂ ਕਿੰਨੀਆਂ ਘਟਨਾਵਾਂ ਨੇ ਜਿਹੜੀਆਂ ਕਦੇ ਕੈਮਰੇ ਦੇ ਸਾਹਮਣੇ ਨਹੀਂ ਆਈਆਂ। ਤਾਂ ਇਸ ਨੌਜਵਾਨ ਨੇ, ਇੱਕ ਗੱਲ ਇਹ ਵੀ ਹੈ ਕਿ ਇਹਨਾਂ ਨੇ ਜਿਗਰਾ ਕੀਤਾ, ਆਪਣੀ ਗੱਲ ਲੋਕਾਂ ਦੇ ਸਾਹਮਣੇ ਲੈ ਕੇ ਆਂਦੀ। ਤਾਂ ਜੁੜੀ ਰਹੋ ਅਗਲੀ ਅਪਡੇਟ ਦੇ ਨਾਲ। ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ।